ਦਿੱਲੀ ਵਿਧਾਨ ਸਭਾ ਦੇ 70 ਹਲਕਿਆਂ ਲਈ ਵੋਟਾਂ ਪੈਣ ਦਾ ਕੰਮ ਜਾਰੀ ਹੈ। 50% ਦੇ ਕਰੀਬ VOTING ਹੋ ਚੁੱਕੀ ਹੈ। ਨੌਜਵਾਨ, ਔਰਤਾਂ, ਬਜ਼ੁਰਗ ਵੋਟਾਂ ਪਾਉਣ ਲਈ ਪਹੁੰਚ ਰਹੇ ਨੇ। ਖਾਸ ਤੌਰ ਤੇ ਨੌਜਵਾਨਾਂ 'ਚ ਕਾਫੀ ਉਤਸ਼ਾਹ। ਇਹ ਇਲਾਕਾ ਰਿਠਾਲਾ, Sultanpur Majra ਨਾਲ ਨਾਲ ਲੱਗਦੀਆਂ ਕੰਸਟੀਚੁਐਂਸੀਆਂ ਨੇ, ਜਿੱਥੇ ਬੀਜੇਪੀ ਤੇ ਆਮ ਆਦਮੀ ਪਾਰਟੀ 'ਚ ਮੁਕਾਬਲਾ। ਕਾਂਗਰਸ ਵੀ ਕੋਸ਼ਿਸ਼ ਕਰ ਰਹੀ ਹੈ ਇਹਨਾਂ ਸੀਟਾਂ ਦੇ ਉੱਤੇ ਕਾਫੀ ਆਪਣੇ ਆਪ ਨੂੰ ਮਜ਼ਬੂਤ ਸਥਿਤੀ 'ਚ ਦਿਖਾਉਣ ਦੀ। ਚੈਕਿੰਗ ਆ ਜਿਹੜੀ ਉਹ ਤਮਾਮ ਬੂਥਾਂ ਦੇ ਉੱਤੇ ਬਹੁਤ ਹੀ ਸੈਂਸਿਟਿਵਲੀ ਵੋਟਰਾਂ ਦੀ ਚੈਕਿੰਗ ਹੁੰਦੀ ਹੈ, ਉਸ ਤੋਂ ਬਾਅਦ ਅੰਦਰ ਜਾਣ ਦਿੱਤਾ ਜਾਂਦਾ। ਇੱਥੋਂ ਤੱਕ ਕਿ ਮੀਡੀਆ ਨੂੰ ਵੀ ਅੰਦਰ ਜਾਣ ਦੀ ਮਨਾਹੀ ਪੁਲਿਸ ਵੱਲੋਂ ਕੀਤੀ ਗਈ ਹੈ, ਕਿਉਂਕਿ ਇਹ ਬਹੁਤ ਸੈਂਸਿਟਿਵ ਸੀਟਾਂ ਨੇ ਇਸ ਇਲਾਕੇ ਦੇ ਅੰਦਰ। ਦਿੱਲੀ ਦਾ ਆਊਟਰ ਇਲਾਕਾ ਹੈਗਾ, ਹਰਿਆਣਾ ਦੀ ਸਰਹੱਦ ਦੇ ਨਾਲ ਲੱਗਦੇ ਇਲਾਕੇ ਨੇ ਜਿੱਥੇ VOTING ਹੋ ਰਹੀ ਹੈ। ਵੋਟਰ ਨੇ ਜਿਹੜੇ ਉਹ ਬੜੇ ਉਤਸ਼ਾਹ ਦੇ ਨਾਲ VOTING ਕਰ ਰਹੇ ਨੇ। ਸਭ ਤੋਂ ਅਹਿਮ ਗੱਲ ਇਹ ਹੈਗੀ ਕਿ ਵੋਟ ਫੀਸਦੀ ਆ ਜਿਹੜਾ ਉਹ ਦੁਪਹਿਰ ਤੱਕ ਕਾਫੀ ਵਧਿਆਗਾ, ਪਰ ਸ਼ਾਮ ਤੱਕ ਇਹ ਕਿੰਨੀ ਹੋਏਗਾ ਵੋਟ ਫੀਸਦੀ, ਉਹਦੇ ਨਾਲ ਕਾਫੀ ਕੁਝ ਤੈਅ ਹੋਏਗਾ, ਕਿਉਂਕਿ ਤਮਾਮ ਪਾਰਟੀਆਂ ਵੋਟਰਾਂ ਨੂੰ ਕਹਿ ਰਹੀਆਂ ਨੇ ਕਿ ਉਹ ਘਰੋਂ ਨਿਕਲ ਕੇ ਵੋਟਾਂ ਪਾਉਣ। ਅੱਜ ਇਸ VOTING ਦੇ ਨਾਲ ਪਾਰਟੀਆਂ ਦਾ ਭਵਿੱਖ ਤੈਅ ਹੋਏਗਾ ਕਿ ਕਿਹੜੀ ਪਾਰਟੀ ਦਿੱਲੀ ਤੇ ਰਾਜ ਕਰੇਗੀ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.